ਹੁਣ ਐਸੀ ਸਿਚੁਏਸ਼ਨ ਬਣ ਗਈ ਹੈ ਬਰਾੜ ਸਾਹਿਬ ਕਿ ਉਹਨਾਂ ਨੂੰ ਹੁਣ ਚੂਜ਼ ਕਰਨਾ ਪੈਣਾ, ਜਾਂ ਤਾਂ ਟਰੰਪ ਸਾਹਿਬ ਯਾਨੀ ਕਿ ਅਮਰੀਕਾ ਜਾਂ ਫਿਰ ਚਾਈਨਾ, ਕਿਉਂਕਿ ਉਹ ਪ੍ਰੈਸ਼ਰ ਜਿਹੜਾ ਹੈ ਉਹ ਇੱਕ ਪਾਸੋਂ ਨਹੀਂ ਹੈ, ਹਰ ਪਾਸਿਓਂ, ਚਾਰ ਚਾਰ ਪਾਸੇ ਵੀ ਘੱਟ ਹੋਣਗੇ ਹੁਣ ਕਹਿਣ ਨੂੰ, ਹਰ ਪਾਸਿਓਂ ਜਿਹੜਾ ਉਹ ਹੁਣ build up build up build up ਹੀ ਹੁੰਦਾ ਜਾ ਰਿਹਾ।
ਜੀ ਹੂੰ ਹੂੰ ਬਿਲਕੁਲ, ਹੂੰ ਹਾਂਜੀ ਬਿਲਕੁਲ। ਹੁਣ ਦੇਖੋ, ਜਿਹੜੀ ਟਰੰਪ ਟੈਰਿਫ ਵਾਲੀ ਗੱਲ ਹੈ ਨਾ, ਟੈਰਿਫ ਦੇ ਉੱਤੇ ਤਾਂ ਹੁਣ ਗੱਲ ਕਾਰਨੀ ਸਾਹਿਬ ਨੂੰ ਸਾਰਾ ਕੁਝ ਸੋਚ ਕੇ ਕਰਨੀ ਪੈਣੀ ਆ।
ਹੂੰ
ਜੇ ਇਸ ਗੱਲ 'ਚੋਂ ਫੇਲ ਹੋ ਗਏ ਤਾਂ ਸਮਝ ਲਓ ਕਿ ਲੋਕ ਫਿਰ ਇਸ ਗੱਲ ਨੂੰ ਸਮਝਣਗੇ ਕਿ ਅਸੀਂ ਗਲਤ ਫੈਸਲਾ ਕਰ ਲਿਆ।
ਹੂੰ ਬਿਲਕੁਲ ਬਿਲਕੁਲ।
ਉਹਨਾਂ ਦੀ ਜਿਹੜੀ ਚੋਣ ਹੈ, ਉਹਨਾਂ ਦਾ ਪ੍ਰਾਈਮ ਮਿਨਿਸਟਰ ਬਣਨਾ, ਉਹ ਇਸ ਗੱਲ ਤੇ ਹੀ ਡਿਪੈਂਡ ਸੀ, ਕਿਉਂਕਿ ਕਿਸੇ ਵੇਲੇ ਕਾਰਨੀ ਸਾਹਿਬ ਦੇ ਮੈਦਾਨ ਚ ਆਉਣ ਤੋਂ ਪਹਿਲਾਂ ਜਿਹੜੀ ਕੰਜ਼ਰਵੇਟਿਵ ਪਾਰਟੀ ਹੈ ਬਹੁਤ ਅੱਗੇ ਚੱਲਦੀ ਸੀ।
ਹੂੰ ਹੂੰ ਬਹੁਤ ਅੱਗੇ ਜਾ ਰਹੀ ਸੀ ਜੀ।
ਮਾਹਿਰ ਹੈਗੇ ਸਿਆਸੀ, ਉਹ ਇਹ ਕਹਿੰਦੇ ਵੀ ਟਰੰਪ ਸਾਹਿਬ ਦੀ ਗੱਲ ਮੰਨਣੀ ਪਊਗੀ ਹਰੇਕ, ਮਤਲਬ ਸਿਆਸੀ ਤੌਰ ਤੇ ਜਿਵੇਂ ਉਹ ਕਿਸੇ ਦੇਸ਼ ਨਾਲ ਕਹਿਣਗੇ ਕੈਨੇਡਾ ਨੂੰ ਉਵੇਂ ਵਰਤਣ ਵਾਸਤੇ ਮਜਬੂਰ ਹੋਣਾ ਪਊਗਾ।
ਹੂੰ ਪੈਣਾ ਹੀ ਆ। ਹੂੰ
ਹੁਣ ਕਾਰਨੀ ਸਾਹਿਬ ਨੂੰ ਤੇ ਪ੍ਰੈਸ਼ਰ ਬਣਿਆ ਹੋਇਆ ਦੇਸ਼ ਦੇ ਲੋਕਾਂ ਦਾ ਵੀ ਤੇ ਸਾਡੇ ਪ੍ਰੀਮੀਅਰਸ ਦਾ ਵੀ, ਵੀ ਕਿਸੇ ਤਰੀਕੇ ਨਾਲ ਅਮਰੀਕਾ ਦੇ ਮਗਰ ਲੱਗ ਕੇ ਅਸੀਂ ਜਿਹੜੀ ਚਾਈਨਾ ਦੇ ਨਾਲ ਆਪਦਾ ਜਿਹੜਾ ਵਪਾਰ ਆ ਉਹਨੂੰ ਉਹਦਾ ਨੁਕਸਾਨ ਨਾ ਕਰੀਏ।
ਹੂੰ ਹੂੰ ਹੂੰ
ਕਿਉਂਕਿ ਤੁਹਾਨੂੰ ਪਤਾ ਕਿ ਪਿਛਲੇ ਸਾਲ ਜਦੋਂ ਪ੍ਰੈਸ਼ਰ ਪਿਆ ਸੀ ਅਮਰੀਕਾ ਵੱਲੋਂ ਕਿ ਇਹਨਾਂ ਦੀ ਜਿਹੜੀਆਂ ਇਲੈਕਟ੍ਰਿਕ ਕਾਰਾਂ ਬਣ ਕੇ ਆਉਂਦੀਆਂ ਹੈਗੀਆਂ ਚੀਨ ਤੋਂ, ਉਹਨਾਂ ਦੇ ਉੱਤੇ ਟੈਰਿਫ ਅਮਰੀਕਾ ਨੇ ਪਹਿਲਾਂ ਲਾਤਾ, ਫਿਰ ਆਪਾਂ ਨੂੰ ਕਿਹਾ ਗਿਆ ਔਰ ਉਸ ਪ੍ਰੈਸ਼ਰ ਦੇ ਵਿੱਚ ਆ ਕੇ ਫਿਰ ਟੈਰਿਫ ਲਾਇਆ।
ਹੂੰ ਜੀ, ਪ੍ਰੈਸ਼ਰ ਚ ਆ ਕੇ। ਹੂੰ।